ਸਤਿਕਾਰਯੋਗ ਕਾਲਰ, ਆਪਣੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਤੁਸੀਂ ਆਪਣੇ ਆਪ ਨੂੰ ਆਇਡੈਂਟੀਫਾਈ ਕਰੋਗੇ, ਆਪਣਾ ਨਾਮ? ਹਰਵਿੰਦਰ ਜੀ, ਹਰਵਿੰਦਰ ਜੀ ਬੋਲ ਰਹੇ ਹੋ?
ਹਾਂਜੀ, ਮੈਂ ਹਰਵਿੰਦਰ ਜੀ ਬੋਲਦਾ ਜੀ।
ਆਪਣੇ ਹਰਵਿੰਦਰ, ਪੂਰਾ ਨਾਮ ਕੀ ਤੁਹਾਡਾ ਹਰਵਿੰਦਰ?
ਹਰਵਿੰਦਰ ਗਰਚਾ ਜੀ ਮੇਰਾ ਨਾਮ।
ਹਰਵਿੰਦਰ ਗਰਚਾ ਜੀ। ਗਰਚਾ ਸਾਹਿਬ, ਤੁਸੀਂ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਇੱਥੇ ਕੈਨੇਡਾ 'ਚ?
ਮੈਂ ਇੱਥੇ ਰਹਿ ਜੀ 40 ਸਾਲ ਤੋਂ।
40 ਸਾਲ?
ਹਾਂਜੀ। ਮੈਂ ਤੁਹਾਡਾ ਉਦੋਂ ਦਾ ਹੀ ਪ੍ਰੋਗਰਾਮ ਸੁਣਦਾ ਹੁੰਦਾ।
ਸਾਰੀ ਜ਼ਿੰਦਗੀ <laughs> 40 ਸਾਲ ਤਾਂ ਹੁਣ ਤਾਂ ਦੇਖ ਲੈ ਕਿ 40 ਸਾਲ ਇਸ ਦੇਸ਼ ਵਿੱਚ ਰਹੇ ਹੋ, ਪੂਰੀ ਜ਼ਿੰਮੇਵਾਰੀ ਦੇ ਨਾਲ ਤੁਸੀਂ ਇੱਥੇ ਆਪਣਾ ਜੀਵਨ ਬਤੀਤ ਕੀਤਾ, ਬੱਚਿਆਂ ਦਾ ਪਾਲਣ ਪੋਸ਼ਣ ਕੀਤਾ।
ਹਾਂਜੀ
ਮੇਰੇ ਖਿਆਲ ਕਿ ਬੱਚੇ ਵੀ ਵਿਆਹ ਤੇ ਹੋਣੇ ਹੁਣ ਤਾਂ। ਹਾਂਜੀ <laughs> ਅੱਛਾ, ਕੱਲ੍ਹ ਅਫਸੋਸ ਹੈ ਕਿ ਜੋ ਤੁਸੀਂ ਮੈਨੂੰ ਦੱਸਿਆ ਉਹ ਤੁਸੀਂ ਸਾਂਝਾ ਕਰਨ ਜਾ ਰਹੇ ਹੋ ਤੇ ਹਰ ਸਟੇਟਮੈਂਟ ਤੁਸੀਂ ਜ਼ਿੰਮੇਵਾਰ ਹੋਵੋਗੇ, ਠੀਕ ਹੈ ਜੀ?
ਹਾਂਜੀ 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 ਹਾਂਜੀ
ਜੀ। ਸੋ ਹਰਵਿੰਦਰ ਜੀ, ਤੁਸੀਂ ਕੱਲ੍ਹ ਕਿਵੇਂ ਕਿਸ ਤਰ੍ਹਾਂ ਜੋ ਕਹਿਣਾ ਚਾਹੁੰਦੇ ਹੋ, ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਤੁਹਾਨੂੰ ਜੋ ਸਮੱਸਿਆ ਆਈ ਹੈ, ਹਵਾਈ ਜਹਾਜ਼ 'ਚ ਤੁਸੀਂ ਜਾਣਾ ਸੀ, ਆਪਣੀ ਡੈਸਟੀਨੇਸ਼ਨ ਨੂੰ ਕਵਰ ਕਰਨਾ ਸੀ। ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੁੰਦਾ, ਕੱਲ੍ਹ ਸ਼ਾਮ ਜਿਹੜੀ ਸੀ ਤੁਹਾਡੇ ਵਾਸਤੇ ਇੱਕ ਬਹੁਤ ਹੀ ਐਸੀ ਸ਼ਾਮ ਹੋ ਨਿਬੜੀ ਜਿਹਨੂੰ ਤੁਸੀਂ ਕਦੇ ਭੁਲਾ ਨਹੀਂ ਸਕਦੇ ਆਪਣੀ ਜ਼ਿੰਦਗੀ ਵਿੱਚ। ਕੀ ਵਾਪਰਿਆ ਕੱਲ੍ਹ ਸ਼ਾਮੀ ਤੁਹਾਡੇ ਨਾਲ ਏਅਰਪੋਰਟ ਤੇ?
ਹਾਂਜੀ। ਮੈਂ 5 ਵਜੇ ਘਰੋਂ ਗਿਆ ਜੀ, 5:30 ਮੈਂ ਏਅਰਪੋਰਟ ਤੇ ਪਹੁੰਚ ਗਿਆ, 8:30 ਵਜੇ ਮੇਰੀ ਫਲਾਈਟ ਸੀਗੀ ਰਾਤ ਨੂੰ।
ਜੀ
35C ਮੇਰੀ ਸੀਟ ਸੀਗੀ, AC 042 ਮੇਰੀ ਫਲਾਈਟ ਸੀਗੀ।
ਜੀ ਜੀ।
ਅਸੀਂ ਅੰਦਰ ਚਲੇ ਗਏ, ਸੀਟਾਂ ਤੇ ਬਹਿ ਗਏ। ਜਦੋਂ ਪੂਰਾ ਪਲੇਨ ਫੁੱਲ ਹੋ ਗਿਆ, ਉਸ ਤੋਂ ਬਾਅਦ ਦੋ ਤਿੰਨ ਪੁਲਿਸ ਵਾਲੇ ਆਏ, ਮੈਨੂੰ ਕਹਿੰਦੇ you are not fly.
Okay, ਤੁਹਾਡੀ ਫਲਾਈਟ ਟਾਈਮ ਕਿੰਨਾ ਸੀ ਤੁਹਾਡਾ?
8:30।
8:30 ਵਜੇ ਫਲਾਈਟ ਸੀ ਤੁਹਾਡੀ। ਇਹ ਕਿਹੜੀ ਏਅਰਲਾਈਨ ਸੀ? ਏਅਰ ਕੈਨੇਡਾ ਹੈ ਜੀ?
Air Canada.
ਸੋ ਤੁਹਾਨੂੰ ਬੋਰਡਿੰਗ ਹੋ ਚੁੱਕੀ ਸੀ ਤੁਹਾਡੀ?
ਸਾਰਾ ਕੁਝ ਹੋ ਗਿਆ ਜੀ, ਮੈਂ ਸੀਟ ਤੇ ਬਹਿ ਗਿਆ ਸੀ ਵਿੱਚ।
ਅੱਛਾ, ਤੁਸੀਂ ਆਪਣੀ ਸੀਟ ਤੇ ਬੈਠ ਗਏ ਸੀਗੇ।
ਹਾਂਜੀ,
ਸੋ ਜਹਾਜ਼ ਜਿਹੜਾ ਹੈ ਉਹ ਰਨਵੇ ਦੀ ਪਟੜੀ ਤੇ ਜਾਣ ਨੂੰ ਤਿਆਰ ਸੀ।
ਤਿਆਰ ਸੀ। ਮੈਨੂੰ ਆਏ ਉਹ ਕੱਢ ਕੇ ਲੈ ਗਏ, ਕਹਿੰਦੇ you are drink. ਉਹਨਾਂ ਕੋਲ ਕਿਹੜੀ ਮੈਂ ਡਰਿੰਕ ਕੀਤੀ ਸੀ, ਕਿਹੜਾ ਉਹਨਾਂ ਦਾ ਪ੍ਰੂਫ ਆ, ਮੈਨੂੰ ਦਿੰਦੇ ਸਹੀ ਵੀ ਤੂੰ ਆਏ ਡਰਿੰਕ ਸੀ, ਤੂੰ ਆਹ ਕੁਛ ਕਰਦਾ ਸੀ, ਤੂੰ ਸ਼ਰਾਬੀ ਸੀ, ਕੀ ਸੀ, ਉਹ ਸੀ।
ਇਤਨੀ ਕੋਈ ਹੋਰ ਬੰਦਾ ਸ਼ਰਾਬੀ ਹੋਵੇ, ਗਲਤੀ ਨਾਲ ਪੁਲਿਸ ਅਫਸਰ ਜਿਹੜਾ ਆ ਉਹ ਪਛਾਣ ਨਾ ਸਕਿਆ ਹੋਵੇ।
ਪਤਾ ਨਹੀਂ, ਮੈਨੂੰ ਨਹੀਂ ਪਤਾ। ਮੈਨੂੰ ਜਾਣੀ ਇਹਨਾਂ ਨੇ ਮੇਰੀ ਫਲਾਈਟ ਮਿਸ ਕੀਤੀ ਆ। ਮੈਂ ਦੁਬਾਰਾ ਟਿਕਟ ਲੈਣ ਲੱਗਿਆ ਹੁਣ।
ਨਹੀਂ, ਕੱਲ੍ਹ ਜਦ ਤੁਸੀਂ ਬੈਠੇ ਆ ਜਹਾਜ਼ ਵਿੱਚ, ਕਿੰਨਾ ਸਮਾਂ ਬੈਠੇ ਤੁਸੀਂ ਜਦੋਂ ਬੋਰਡਿੰਗ ਤੁਹਾਡੀ ਹੋਈ ਹੈ?
ਮੈਂ ਉੱਥੇ ਅੱਧਾ ਘੰਟਾ ਬੈਠਿਆ ਹੂੰ ਵਿੱਚ।
ਤਾਂ ਜਹਾਜ਼ ਜਿਹੜਾ ਸੀਗਾ ਉਹ ਮਤਲਬ ਪੈਸੰਜਰਾਂ ਨੂੰ ਲੋਡ ਕਰ ਰਿਹਾ ਸੀ, ਮਤਲਬ ਪੈਸੰਜਰ ਆ ਰਹੇ ਸੀ,
ਲੋਡ ਕਰ ਰਿਹਾ ਸੀ, ਹਾਂ।
ਸਾਰੇ ਮਤਲਬ ਡੋਰ ਜਿਹੜੇ ਨੇ ਉਹ ਬੰਦ ਹੋਣ ਵਾਲੇ ਸੀ ਜਦੋਂ ਪੁਲਿਸ ਆਈ ਹੈ।
ਹਾਂਜੀ, ਆਲਮੋਸਟ ਫੁੱਲ ਸੀਗਾ।
ਆਲਮੋਸਟ ਫੁੱਲ ਸੀਗਾ। ਤਾਂ ਪੁਲਿਸ ਇੱਥੇ ਤੁਹਾਡੇ ਕੋਲ ਜਦੋਂ ਆਈ ਹੈ ਤੇ ਪੁਲਿਸ ਦਾ ਮਤਲਬ ਉਹਨਾਂ ਦਾ ਕਹਿਣਾ ਕੀ ਸੀਗਾ ਕਿ ਤੁਸੀਂ
ਉਹ ਕਹਿੰਦੇ you are drunk. ਮੈਂ ਕਿਹਾ ਮੈਂ ਡਰੰਕ ਹੈ ਹੀ ਨਹੀਂ ਗਾ।
ਓ ਆਈ ਸੀ।
ਉਹ ਕਹਿੰਦੇ ਤੂੰ ਡਰੰਕ ਆ। ਮੈਂ ਕਿਹਾ ਮੈਂ ਡਰੰਕ ਹੈ ਹੀ ਨਹੀਂ। ਉਹਨਾਂ ਨੇ ਮੈਨੂੰ ਬਾਹਰ ਕੱਢਤਾ। ਮੈਨੂੰ ਉੱਥੇ ਬਾਹਰ ਲਿਜਾ ਕੇ ਹੱਥ ਕੜੀਆਂ ਲਾ ਕੇ ਪਰੇ ਲਿਆ ਕੇ ਕਹਿੰਦੇ ਤੇਰੇ ਕੋਲ ਪੈਸੇ ਹੈਗੇ ਆ ਟੈਕਸੀ ਕਰਨ ਨੂੰ? ਮੈਂ ਕਿਹਾ ਹੈਗੇ ਆ ਮੇਰੇ ਕੋਲ, ਜਿਵੇਂ ਇੰਡੀਆ ਨੂੰ ਚੱਲਿਆ ਪੈਸੇ ਲੈ ਕੇ ਚੱਲਿਆ।
ਹਾਂ ਹਾਂ
ਟੈਕਸੀ ਕਰਕੇ ਮੈਂ ਦਿੱਤੀ ਆ $100, ਮੈਂ ਉਹਨੂੰ ਪੇ ਕੀਤਾ।
ਸੋ ਤੁਹਾਨੂੰ ਏਅਰਕ੍ਰਾਫਟ ਦੇ ਵਿੱਚੋਂ ਕੱਢਣ ਦੇ ਕਾਰਨ ਕਿ ਇਹ ਪੁਲਿਸ ਅਫਸਰ ਕਹਿੰਦੇ ਕਿ ਤੁਸੀਂ
ਡਰੰਕ ਹੋ।
ਡਰੰਕ ਹੋ?
ਹਾਂਜੀ।
ਔਰ ਉਹਨਾਂ ਨੇ ਸ਼ਬਦ ਡਰੰਕ ਵਰਤਿਆ ਜਾਂ ਓਵਰ ਡਰੰਕ ਕਿਹਾ?
ਨਹੀਂ, ਇਹੀ ਡਰੰਕ ਵਰਤਿਆ। You are drunk.
Drunk ਵਰਤਿਆ। ਪਰ ਤੁਸੀਂ ਜਦੋਂ ਸੀਟ ਤੋਂ ਤੁਹਾਨੂੰ ਉਠਾ ਲਿਆ, ਤੁਸੀਂ ਆਪਣੇ ਆਪ ਉੱਠੇ ਆ, ਆਪਣਾ ਬੈਗ?
ਮੈਂ ਆਪਣੇ ਆਪ ਆਇਆ ਜੀ, ਮੈਂ ਤੁਰ ਕੇ ਆਇਆ ਉਹਨਾਂ ਦੇ ਨਾਲ। ਮੈਂ ਉਹਨਾਂ ਨੂੰ ਬਾਹਰ ਕੇ ਮੈਂ ਕਿਹਾ ਯਾਰ ਮੈਂ ਡਰੰਕ ਹੈ ਹੀ ਨਹੀਂ ਗਾ।
ਤੁਸੀਂ ਕੁਝ ਖਾਧਾ ਪੀਤਾ ਸੀ ਵੈਸੇ, ਇਨ ਸੈਂਸ ਕਿ ਆਪਣਾ ਫੂਡ ਸਨੈਕਸ ਵਗੈਰਾ ਕੋਈ ਲਿਆ ਹੋਊਗਾ ਉੱਥੇ ਏਅਰਪੋਰਟ ਤੋਂ?
ਹਾਂਜੀ, ਮੈਂ ਫੂਡ ਖਾਧਾ, ਮੈਂ ਘਰੋਂ ਖਾ ਕੇ ਗਿਆ।
ਘਰੋਂ ਖਾ ਗਏ ਹੋ। ਤਾਂ ਜਹਾਜ਼ ਚੜ੍ਹਨ ਤੋਂ ਪਹਿਲਾਂ ਕੋਈ ਬੀਰ ਵਗੈਰਾ, ਕੋਈ ਵਾਈਨ ਵਗੈਰਾ, ਕਈ ਵਾਰੀ ਆਪਾਂ ਸਫ਼ਰ ਕਰਨ ਤੋਂ ਪਹਿਲਾਂ?
ਨਹੀਂ ਜੀ, BASSI ਸਾਹਿਬ, ਨੋ।
ਆਈ ਸੀ।
ਨਥਿੰਗ।
ਸੋ ਕਾਰਨ ਕੀ ਸੀ ਫਿਰ ਇਹ, ਜਦ ਤੁਸੀਂ ਸ਼ਰਾਬ ਵੀ ਨਹੀਂ ਪੀਤੀ ਬਿਲਕੁਲ ਹੀ ਉੱਥੇ ਲੌਂਜ ਦੇ ਵਿੱਚ?
I don't know ਜੀ, ਹੁਣ ਇਹੀ ਤਾਂ ਗੱਲ ਮੈਂ ਤਾਂ ਹੀ ਤਾਂ ਤੁਹਾਨੂੰ ਮੈਂ ਫੋਨ ਕੀਤਾ ਵੀ ਤੁਸੀਂ ਲੋਕਾਂ ਨੂੰ ਦੱਸੋ ਵੀ ਇਹ ਬਿਨਾਂ ਗੱਲ ਤੋਂ ਕਹਿੰਦੇ ਨੇ।
ਤੁਹਾਡੀ ਇਹ ਜਿਹੜੀ ਕਲਾਸ ਸੀਗੀ, ਇਕਨੋਮੀ ਸੀ ਜਾਂ ਬਿਜ਼ਨਸ ਕਲਾਸ ਸੀ ਆਪ ਜੀ?
ਨਹੀਂ, ਇਕਨੋਮੀ ਸੀਗੀ। ਮੈਂ ਵਕੀਲ ਕੀਤਾ ਹੋਇਆ, ਮੈਂ ਕੇਸ ਕਰਨਾ ਇਹਨਾਂ ਤੇ।
ਇਕਨੋਮੀ। ਸੋ ਤੇ ਤੁਹਾਡੇ ਨਾਲ ਜਦੋਂ ਤੁਸੀਂ ਪੁਲਿਸ ਅਫਸਰ ਆਏ ਆਪ ਜੀ ਨੂੰ, ਤੇ ਤੁਹਾਡਾ ਉਹਨਾਂ ਨੇ ਨਾਮ ਲਿਆ?
ਮੇਰਾ ਸਾਰਾ ਉਹ ਲਿਆ ਉਹਨਾਂ ਨੇ, ਮੇਰਾ ਬੋਰਡਿੰਗ ਪਾਸ ਦੇਖਿਆ, ਮੇਰੇ ਕੋਲੇ ਵੀ ਆ ਹੁਣ ਵੀ। ਮੇਰਾ ਪਾਸਪੋਰਟ ਵੀ ਦੇਖਿਆ ਉਹਨਾਂ ਨੇ।
ਜਦੋਂ ਤੁਸੀਂ ਚੜ੍ਹੇ ਆ ਜਹਾਜ਼ ਦੇ ਵਿੱਚ, ਮਤਲਬ ਫਾਈਨਲ ਜਦੋਂ ਟੱਚ ਹੁੰਦੀ ਆ, ਬੋਰਡਿੰਗ ਕਾਰਡ ਡਾਕ ਤੇ ਲੱਗਾ ਹੁੰਦਾ ਜਦੋਂ ਜਹਾਜ਼, ਤਾਂ ਉਹ ਤੁਸੀਂ ਐਂਟਰ ਹੁੰਦੇ ਹੋ, ਲਾਸਟ ਟਾਈਮ ਤੁਹਾਡਾ ਪਾਸਪੋਰਟ ਚੈੱਕ ਕਰਦੇ ਆ, ਵੀਜ਼ਾ ਦੇਖਦੇ ਆ, ਤਾਂ ਉਸ ਵੇਲੇ ਕੋਈ ਕਿਸੇ ਕਿਸਮ ਦੀ ਉੱਥੇ ਜਿਹੜੇ I don't know ਕਿਹੜਾ ਸਟਾਫ ਹੈ, ਫਾਈਨਲ ਸਟਾਫ ਜਿਹੜਾ ਆ ਬੋਰਡਿੰਗ ਵਾਲਾ, ਤਾਂ ਉਹਨਾਂ ਨੇ ਤੁਹਾਨੂੰ ਬੋਰਡਿੰਗ ਕਾਰਡ ਚੈੱਕ ਕੀਤਾ, ਤੁਹਾਡਾ ਪਾਸਪੋਰਟ ਚੈੱਕ ਕੀਤਾ, ਵੀਜ਼ਾ ਚੈੱਕ ਕੀਤਾ ਹੋਣਾ ਉਸ ਕੰਟਰੀ ਦਾ, ਇੰਡੀਅਨ ਤੁਸੀਂ ਜਾ ਰਹੇ ਹੋ, ਡਾਇਰੈਕਟ ਫਲਾਈਟ ਤੁਹਾਡੀ ਡਾਇਰੈਕਟ ਫਲਾਈਟ ਸੀ ਨਾ ਇੰਡੀਆ ਦੀ?
ਹਾਂਜੀ। ਹਾਂਜੀ, ਡਾਇਰੈਕਟ ਸੀ। ਉਹ ਕਹਿੰਦੇ ਜਾਓ।
ਤੁਹਾਨੂੰ ਉਹ ਮਤਲਬ ਕੋਈ ਐਸੀ ਤੁਹਾਡੀ ਕਿਸੇ ਨੂੰ ਤੁਸੀਂ ਖੈਬੜੇ ਨਹੀਂ, ਕਿਸੇ ਕਿਸਮ ਦੀ ਤੁਹਾਡੇ ਨਾਲ ਕੋਈ ਵੀ ਤੂੰ ਤੂੰ ਮੈਂ ਮੈਂ ਤਾਂ ਨਹੀਂ ਹੋਈ ਰਸਤੇ ਵਿੱਚ?
ਨਹੀਂ। ਨੋ। ਕੁਛ ਵੀ ਨਹੀਂ ਹੋਇਆ ਜੀ, ਕੁਛ ਵੀ ਨਹੀਂ ਹੋਇਆ।
ਤੁਸੀਂ ਇਕੱਲੇ ਸੀ ਨਾ ਤੁਹਾਡੇ ਕੋਈ
ਮੈਂ ਇਕੱਲਾ ਸੀਗਾ ਜੀ।
ਕੋਈ ਪਰਿਵਾਰ ਦੇ ਮੈਂਬਰ ਨਹੀਂ ਸੀਗਾ?
ਨਾ, ਇਕੱਲਾ ਸੀ ਮੈਂ।
ਤਾਂ ਜਦੋਂ ਤੁਸੀਂ ਅੰਦਰ ਬੈਠੇ ਆ, ਬੈਠੇ ਨੂੰ ਅੱਧੇ ਘੰਟੇ ਬਾਅਦ ਆਈ ਪੁਲਿਸ?
ਅੱਧੇ ਘੰਟੇ ਬਾਅਦ ਆਈ ਆ। ਉਦੋਂ ਪਲੇਨ 'ਚ ਲੋਕ ਤੁਰੇ ਆ ਰਹੇ ਸੀ, ਵਿੱਚ ਵੜ ਰਹੇ ਸੀ।
ਵੜ ਰਹੇ ਸੀਗੇ ਤੇ ਤੁਸੀਂ ਪਹਿਲਾਂ ਬੈਠ ਗਏ ਸੀਗੇ ਜਾ ਕੇ?
ਹਾਂ, ਮੈਂ ਪਹਿਲਾਂ ਬਹਿ ਗਿਆ ਸੀ ਜਾ ਕੇ, ਮੈਨੂੰ ਮੇਰਾ ਨੰਬਰ ਪਹਿਲਾਂ ਆ ਗਿਆ ਸਮਝ ਲਓ।
ਪੁਲਿਸ ਨੇ ਤੁਹਾਡਾ ਨਾਂ ਲਿਆ ਜਾਂ ਤੁਹਾਡੀ ਸੀਟ ਦੇ ਕੋਲ ਆ ਗਏ ਪਹਿਲਾਂ ਹੀ?
ਸੀਟ ਦੇ ਕੋਲ ਆ ਗਏ ਉਹ ਜਦੋਂ ਮੈਂ ਬੈਠਾ ਸੀ। ਮੈਨੂੰ ਕਹਿੰਦੇ you are, ਆ ਕੇ ਮੈਨੂੰ ਕਹਿੰਦੇ you are Harvinder? ਮੈਂ ਕਿਹਾ ਯੈਸ।
ਓਕੇ, ਪੰਜਾਬੀ ਸਪੀਕਿੰਗ ਅਫਸਰ ਸੀ ਜਾਂ ਫਿਰ ਨਾਨ ਇੰਡੀਅਨ ਸੀ?
ਨਹੀਂ, ਗੋਰੇ ਸੀਗੇ ਦੋਨੇ।
ਦੋਨੇ ਗੋਰੇ ਸੀਗੇ, ਤੇ ਤੁਹਾਨੂੰ ਕਿਹਾ ਕਿ ਤੁਸੀਂ ਹਰਵਿੰਦਰ ਘਰ ਚ ਆਓ?
He said, "You are not fly, you are drunk." I said, "No, I'm not drunk."
ਹਾਂ ਹਾਂ ਸੋ ਇਹ ਮੈਂ ਹੈਰਾਨ ਹਾਂ ਕਿ ਤੁਹਾਡੀ Boarding ਹੋਈ ਹੈ, ਤੁਹਾਡਾ ਸਮਾਨ ਜਿਹੜਾ ਹੈ ਲੋਡ ਹੋ ਚੁੱਕਾ ਆ, ਉਸ ਤੋਂ ਬਾਅਦ
So then he said, "No, no, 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 no." ਮੇਰਾ ਸਮਾਨ ਵੀ ਚਲਿਆ ਗਿਆ, ਮੈਨੂੰ ਤਾਂ ਸਮਾਨ ਹੀ ਨਹੀਂ ਪਤਾ ਕਿੱਥੇ ਆ।
ਤੁਹਾਡੀ ਸਿਕਿਉਰਿਟੀ ਜਿਹੜੀ,
ਨੋਬਡੀ ਗਿਵ ਮੀ, ਮੇਰਾ ਸਮਾਨ ਵੀ ਦਿੱਤਾ ਕਿਸੇ ਨੇ ਮੈਨੂੰ। ਮੈਂ ਉੱਥੇ 2 ਘੰਟੇ ਵੇਟ ਕਰਕੇ ਆਇਆ ਰਾਤ ਨੂੰ।
ਤੇ ਤੁਹਾਡਾ ਸਮਾਨ ਵੀ ਨਹੀਂ ਪਤਾ ਕਿੱਥੇ ਆ।
ਮੈਨੂੰ ਪਤਾ ਨਹੀਂ ਕਿੱਥੇ ਆ, ਵੀ ਗਿਆ ਕਿ ਨਹੀਂ।
ਤੇ ਉਸ ਤੋਂ ਬਾਅਦ ਜਦ ਤੁਸੀਂ ਜਹਾਜ਼ ਤੋਂ ਬਾਹਰ ਆਏ ਆ, ਉਹਨਾਂ ਨੇ ਜਹਾਜ਼ ਦੇ ਵਿੱਚ ਤੁਹਾਨੂੰ ਹੈਂਡਕਫ ਕੀਤੇ ਪੁਲਿਸ ਨੇ?
ਮੈਨੂੰ ਕੀਤੇ ਆ ਬਾਹਰ ਆ ਕੇ, ਬਾਹਰ ਜਹਾਜ਼ ਤੋਂ ਬਾਹਰ ਕੱਢ ਕੇ।
ਮਤਲਬ ਜਹਾਜ਼ ਤੋਂ ਕਹਿਤਾ ਕਿ ਤੁਸੀਂ ਬਾਹਰ ਆ ਜਾਓ, ਤੁਸੀਂ ਪੁਲਿਸ ਅਫਸਰ ਨਾਲ ਕੋਈ ਮਿਸਬਿਹੇਵ ਤਾਂ ਨਹੀਂ ਕੀਤਾ?
ਹਾਂ, ਨਹੀਂ ਕੀਤਾ ਜੀ।
ਅੱਛਾ, ਤੁਸੀਂ ਮਤਲਬ ਪੁਲਿਸ ਨੂੰ ਪੂਰਾ ਕੋਆਪਰੇਟ ਕੀਤਾ।
ਹਾਂਜੀ।
ਤਾਂ ਆਪਣਾ ਹੈਂਡਬੈਗ ਕੈਰੀ ਕਰਕੇ ਤੁਸੀਂ ਬਾਹਰ ਆ ਗਏ ਆ, ਤੇ ਤੁਸੀਂ ਕੋਈ ਬਹੁਤ
ਮੇਰੇ ਕੋਲ ਸਿਰਫ ਮੇਰਾ ਇੱਕ ਪਾਸਪੋਰਟ ਸੀ, ਇੱਕ ਮੇਰੇ ਕੋਲ ਈ ਵੀਜ਼ਾ ਸੀਗਾ ਤੇ ਮੇਰੀ ਟਿਕਟ ਸੀਗੀ।
ਹਾਂ, ਆਈ ਸੀ।
ਤੇ ਉਹਨਾਂ ਨੇ ਮੈਨੂੰ ਬਾਹਰ ਲਿਆ ਕੇ ਮੈਨੂੰ ਕਹਿੰਦੇ ਜੇ ਤੇਰੇ ਕੋਈ ਨੂੰ ਸੱਦਣਾ ਸੱਦ ਲੈ, ਨਹੀਂ ਤਾਂ ਉਹ ਆਉਂਦੀ ਆ ਟੈਕਸੀ, ਉਹ 'ਚ ਬੈਠ ਤੇ ਜਾ।
ਤੇ ਤੁਹਾਡੇ ਹੈਂਡਕਫ ਕਿੱਥੇ ਲਾਏ ਆ ਫਿਰ ਉਹਨਾਂ ਨੇ ਬਾਹਰ?
ਜਦੋਂ ਆਪਾਂ ਪਲੇਨ ਚੋਂ ਬਾਹਰ ਆ ਜਾਂਦੇ ਆ ਉੱਥੇ ਹੀ, ਪਲੇਨ ਦੇ ਡੋਰ ਤੋਂ ਬਾਅਦ।
ਉੱਥੇ ਅੱਛਾ, ਉੱਥੋਂ ਹੈਂਡਕਫ ਉਹਨਾਂ ਨੇ ਕਿਉਂ ਲਾਏ? ਪੁਲਿਸ ਨੇ ਦੱਸਿਆ ਨਹੀਂ ਕਾਰਨ ਕੀ ਹੈ?
ਮੈਨੂੰ ਨਹੀਂ ਪਤਾ ਜੀ, ਮੈਨੂੰ ਕੁਛ ਨਹੀਂ ਦੱਸਿਆ। ਮੈਂ ਉਹੀ ਤਾਂ ਪੁੱਛਣਾ ਚਾਹੁੰਦਾ ਵੀ ਕਿਉਂ ਲਾਏ, ਕੀ ਮੇਰਾ ਕਸੂਰ ਕੀ ਸੀ?
ਅੱਜ
ਮੇਰੇ ਤਾਂ ਟਿਕਟ ਵੀ ਖਰਾਬ ਕਰਾਤੀ ਉਹਨਾਂ ਨੇ, ਲਵਾਤੀ।
ਹੂੰ ਹੂੰ
ਮੈਂ ਤਾਂ ਸਾਰੇ ਲੋਕਾਂ ਨੂੰ ਕਹੂੰ ਵੀ ਇਹ ਕੈਨੇਡਾ ਕੋਈ ਜਾਊ ਹੀ ਨਾ।
ਪਰ ਤੁਹਾਡੇ ਨਾਲ ਜਿਹੜਾ ਇਹ ਜੋ ਕੁਝ ਵੀ ਹੋਇਆ, ਵੈਰੀ ਸੈਡ ਪਾਰਟ ਹੈ ਕਿ ਤੁਸੀਂ ਸ਼ਰਾਬ, ਉਹਦਾ ਵੈਸੇ ਸ਼ਰਾਬ ਪੀਂਦੇ ਹੋ?
ਮੈਂ ਪੀਂਦਾ ਜੀ, ਪਰ ਮੈਂ ਪੀਤੀ ਨਹੀਂ ਹੋਈ ਸੀ।
ਜੀ, ਵੈਰੀ ਗੁੱਡ, ਤੁਸੀਂ ਮੰਨ ਰਹੇ ਹੋ। ਤਾਂ ਤੁਹਾਡੇ ਨਾਲ ਕੋਈ ਵੀ ਪੁਲਿਸ ਨੇ ਮਿਸਬਿਹੇਵ ਨਹੀਂ ਕੀਤਾ, ਜਾਣੀ ਕਿ ਪੁਲਿਸ ਨੂੰ?
ਨਹੀਂ ਕੀਤਾ ਨਹੀਂ ਆ, ਪੁਲਿਸ ਨੇ ਕੋਈ ਮਿਸਬਿਹੇਵ ਨਹੀਂ ਕੀਤਾ, ਪਰ ਏਅਰਲਾਈਨ ਨੇ ਕੀਤਾ ਵੀ ਜਿਹੜਾ ਮੈਨੂੰ ਉਹੀ ਝੂਠਾ ਇਲਜ਼ਾਮ ਲਾ ਕੇ ਇੱਥੇ ਰੱਖਿਆ ਤੇ ਮੇਰੇ ਪੈਸੇ ਖਰਾਬ ਕਰਾਇਆ ਟਿਕਟ ਦੇ।
ਤੇ ਤੁਸੀਂ ਫਿਰ ਉਸ ਤੋਂ ਬਾਅਦ ਜਦੋਂ ਬਾਹਰ ਆਏ ਆ ਤਾਂ ਪੁਲਿਸ ਅਫਸਰ ਨੇ ਤੁਹਾਡੇ ਹੈਂਡਕਫ ਕਦੋਂ ਉਤਾਰ ਦਿੱਤੇ? ਮਤਲਬ ਜਦੋਂ ਏਅਰਪੋਰਟ ਤੋਂ ਬਾਹਰ ਤੁਹਾਨੂੰ ਖੜਾ,
ਜਿੱਥੋਂ ਆਪਾਂ ਬਾਹਰ ਨਿਕਲਦੇ ਹਾਂ ਉੱਥੇ ਆ ਕੇ ਉਹਨੇ ਲਾਇਆ।
ਉਹਨਾਂ ਨੇ ਹੈਂਡਕਫ ਉਤਾਰਤੇ, ਕਹਿੰਦੇ ਕਿ
ਹਾਂ, ਉਹਨਾਂ ਕੋਲੇ ਉਹਨਾਂ ਦੇ ਏਅਰਪੋਰਟ ਤੇ ਮੂਵੀ ਵੀ ਹੋਊ, ਦੇਖ ਲੈਣਾ ਜਦੋਂ ਮਰਜ਼ੀ ਕਢਾ ਦੇ।
ਤੇ ਉਹਨਾਂ ਨੇ ਫਿਰ ਤੁਹਾਨੂੰ ਕੋਈ ਚਾਰਜੇਸ ਡੇਟ ਤਾਂ ਨਹੀਂ ਕੀਤੀ, ਕਿਸੇ ਕਿਸਮ ਦੀ ਕੋਈ ਵਾਰਨਿੰਗ ਤਾਂ ਨਹੀਂ ਦਿੱਤੀ?
ਨਹੀਂ, ਚਾਰਜ ਚੂਰਜ ਮੈਨੂੰ ਕੁਛ ਨਹੀਂ ਲਾਇਆ ਉਹਨਾਂ ਨੇ,
ਨਾ ਕੋਈ ਵਾਰਨਿੰਗ ਦਿੱਤੀ ਹੈ ਪੁਲਿਸ ਅਫਸਰ ਨੇ?
ਨਾ ਕੁਛ ਨਹੀਂ ਦਿੱਤਾ, ਨਾ ਮੈਨੂੰ ਉਹਨਾਂ ਨੇ ਕੋਈ ਉਹ ਦਿੱਤਾ ਵੀ ਤੇਰਾ ਮੇਰਾ ਬਲੈਥਲਾਈਜ਼ਰ ਲੈਂਦੇ, ਮੇਰਾ ਕੁਛ ਤਾਂ ਲੈਂਦੇ, ਜੇ ਮੈਂ ਡਰੰਕ ਲੱਗਦਾ ਸੀ ਉਹਨਾਂ ਨੂੰ, ਉਹ ਵੀ ਨਹੀਂ ਲਿਆ ਉਹਨਾਂ ਨੇ ਤਾਂ ਮੇਰਾ।
ਹੂੰ ਹੂੰ
ਮੈਂ ਤਾਂ ਸੂ ਕਰਨ ਆਇਆ ਏਅਰ ਕੈਨੇਡਾ ਨੂੰ।
ਤੁਸੀਂ ਹਰਵਿੰਦਰ ਪੁਲਿਸ ਅਫਸਰ ਨੂੰ ਕਹਿਣਾ ਸੀ ਕਿ ਸਰ, ਮੈਂ ਤਾਂ ਡਰਿੰਕ ਕੀਤੀ ਨਹੀਂ, ਤੁਸੀਂ ਮੇਰੇ ਬ੍ਰੈਥਲਾਈਜ਼ ਲਾਓ।
ਮੈਂ ਕਿਹਾ ਜੀ, ਮੈਂ ਕਿਹਾ ਉਹਨੂੰ, ਉਹ ਕਹਿੰਦਾ no no no, go go go, ਐਂ ਕਰੀ ਗਿਆ ਉਹ।
ਹਾਂ ਹਾਂ, ਮੈਂ ਹੈਰਾਨ ਹੈ ਕਿ ਪੁਲਿਸ ਅਫਸਰ, I don't know ਕਿ ਉਹਨਾਂ ਦੀ ਜੱਜਮੈਂਟ,
ਇਹ ਰਾਤ ਦਾ ਟਾਈਮ ਆ ਜੀ, 9:30 10 ਵਜੇ ਦਾ।
ਮਤਲਬ ਫਲਾਈਟ ਲੇਟ ਸੀਗੀ,
ਹਾਂਜੀ, 9:30 10 ਵਜੇ ਦਾ ਟਾਈਮ ਸੀ ਇਹ।
ਫਲਾਈਟ ਲੇਟ ਸੀਗੀ।
8:30 ਵਜੇ ਸਾਡੀ ਫਲਾਈਟ ਸੀ, ਉੱਡਣੀ ਸੀਗੀ 9:30, ਫਿਰ ਇਹਨਾਂ ਨੇ ਲੇਟ ਕਰਤੀ ਸੀ। ਇਹ ਅਰਾਊਂਡ 10 o'clock ਦਾ ਟਾਈਮ ਸੀਗਾ ਵਾਕਾ, 10, 10:30।
ਓਏ ਸੀ। ਜਦੋਂ ਤੁਹਾਡੇ ਵੱਲ ਪੁਲਿਸ ਤੁਰੀ ਆਉਂਦੀ ਹੈ ਤਾਂ ਤੁਹਾਨੂੰ ਇੰਟਿਊਸ਼ਨ ਹੋ ਗਈ ਸੀ ਕਿ ਪੁਲਿਸ ਜਿਹੜੀ ਹੈ ਮੇਰੇ ਵੱਲ ਨੂੰ ਆ ਰਹੀ ਹੈ?
ਮੈਨੂੰ ਕਾਹਦੀ ਹੋਣੀ ਹੈ ਜੀ, ਮੈਨੂੰ ਕਿਉਂ ਹੋਣੀ ਹੈ, ਮੈਨੂੰ ਕੀ ਪਤਾ ਕਾਹਦੇ ਲਈ ਆਉਂਦੇ ਹੋ,
ਹੂੰ ਹੂੰ ਤੁਸੀਂ ਜਸਟ ਨਾਰਮਲ ਪੁਲਿਸ ਜਿਹੜੀ।
ਮੈਨੂੰ ਤਾਂ ਪਤਾ ਹੀ ਨਹੀਂ ਵੀ ਕਿਉਂ ਆ ਰਹੇ ਨੇ ਇਹ ਅੰਦਰ।
ਵੈਰੀ ਸੈਡ ਹੈ। ਔਰ ਤੁਹਾਡੇ ਕਈ ਵਾਰੀ ਐਮਰਜੈਂਸੀ ਜਾਣਾ ਹੁੰਦਾ ਬੰਦੇ ਨੇ ਔਰ ਸਕੇਜੂਲ ਟਾਈਮ ਹੈ ਉਹਨਾਂ ਦਾ ਟਾਈਟ ਹੁੰਦਾ ਕਿ ਇੰਨੇ ਵਜੇ ਮੈਂ ਪਹੁੰਚ ਜਾਣਾ ਔਰ ਮੈਂ ਫੰਕਸ਼ਨ ਅਟੈਂਡ।
ਉੱਥੇ ਬਥੇਰੇ ਬੰਦੇ ਨੇ ਲਿਆਏ ਨੇ, ਦੇਖੋ ਮੇਰੇ ਸਾਹਮਣੇ ਇਹਨਾਂ ਨੇ ਕਿੰਨੇ ਸਟੂਡੈਂਟ ਮੁੰਡੇ ਕੁੜੀਆਂ ਲਿਆ ਕੇ ਉੱਥੇ ਕਾਫ ਲਾ ਕੇ ਹੈਂਡ ਜਿਹੜੇ ਹੱਥਾਂ ਲਾਉਂਦੇ ਆ, ਜਿਹੜੇ ਡਿਪੋਰਟ ਕੀਤੇ ਆ, ਅੱਧਾ ਪਲੇਨ ਦਾ ਡਿਪੋਰਟ ਵਾਲਿਆਂ ਦਾ ਸੀ, ਮੁੰਡੇ ਕੁੜੀਆਂ ਦਾ, ਆਪਣੇ ਪੰਜਾਬੀਆਂ ਦਾ।
ਹਾਂ ਹਾਂ ਅੱਛਾ, ਕੱਲ ਜਿਹੜੇ ਮਤਲਬ ਜਹਾਜ਼ ਦੇ ਵਿੱਚ ਬੈਠੇ ਆ,
ਅੱਧਾ ਪਲੇਨ ਸੀ, ਹਾਫ ਪਲੇਨ ਸਟੂਡੈਂਟ ਮੁੰਡੇ ਤੇ ਕੁੜੀਆਂ ਦਾ ਸੀ, ਜਿਨ੍ਹਾਂ ਨੂੰ ਕਫ ਕਰਕੇ ਲਿਆਏ ਨੇ, ਅੰਦਰ ਆ ਕੇ ਖੋਲਦੇ ਸੀ ਤੇ ਪੇਪਰ ਵਰਕ ਉੱਥੇ ਕੈਪਟਨ ਨੂੰ ਫੜਾ ਕੇ ਜਾਂਦੇ ਸੀ। ਉਹ
ਤਾਂ ਉਹਨਾਂ ਦੀ ਇਕਨੋਮੀ ਕਲਾਸ ਦੇ ਪਿੱਛੇ ਉਹਨਾਂ ਨੂੰ ਬਿਠਾ ਲੈਂਦੇ ਸੀ ਫਿਰ।
ਪਿੱਛੇ ਬਿਠਾਉਂਦੇ ਸੀ। ਹਾਂਜੀ,
ਕਿੰਨੇ ਕੁ ਹੋਣਗੇ ਸਟੂਡੈਂਟ ਬੱਚੇ ਇਹ?
ਘੱਟੋ ਘੱਟ 200-300 ਹੋਊਗਾ ਜੀ।
200-300 ਬੱਚਾ ਕੱਲ
ਬਹੁਤ ਮੁੰਡਾ ਕੱਲ੍ਹ ਇਹਨਾਂ ਨੇ ਚੱਕਿਆ ਇੱਥੋਂ,
ਜੋ
ਮੁੰਡੇ ਕੁੜੀਆਂ ਕੱਲ੍ਹ ਬਹੁਤ ਜ਼ਿਆਦਾ ਸੀ ਜਿਹੜੇ ਜਿਨ੍ਹਾਂ ਨੂੰ ਡਿਪੋਰਟ ਕੀਤਾ, ਮੈਂ ਆਪ ਦੇਖਿਆ।
ਤੁਸੀਂ ਉਹਨਾਂ ਵਿੱਚੋਂ
ਉਹਨਾਂ ਦਾ
350 ਸੀਟ ਹੁੰਦੀ ਹੈ ਜੀ ਜਹਾਜ਼ ਦੇ ਵਿੱਚ ਐਵਰੇਜ।
ਤੁਸੀਂ ਉਹਨਾਂ ਨਾਲ ਗੱਲ ਕੀਤੀ ਕਿਸੇ ਨਾਲ?
ਮੈਂ ਨਹੀਂ ਗੱਲ ਕੀਤੀ ਜੀ, ਮੈਂ ਕਿਸੇ ਨਾਲ ਗੱਲ ਨਹੀਂ ਕੀਤੀ, ਪਰ ਮੈਨੂੰ ਲੱਗਦਾ ਸੀ ਜਿਹਨਾਂ ਨੂੰ ਹੈਂਡ ਕਫ ਲਾ ਕੇ ਲਿਆਉਂਦੇ ਨੇ ਅੰਦਰ ਵਾੜਦੇ ਆ ਵੀ ਇਹ ਸਭ ਡਿਪੋਰਟ ਵਾਲੀ ਆ।
ਕਿਸੇ ਵੀ ਬੱਚੇ? ਉਹ ਬੱਚੇ ਰੋ ਰਹੇ ਸੀ?
ਉੱਥੇ ਤਾਂ ਬਹੁਤ ਕੁਝ ਹੁੰਦਾ ਸੀਗਾ ਜੀ, ਹੁਣ ਕੀ ਕੀ ਦੱਸੀਏ ਤੁਹਾਨੂੰ।
ਨਹੀਂ, ਮਤਲਬ ਬੱਚੇ ਪਰੇਸ਼ਾਨ ਤਾਂ ਹੁੰਦੇ ਹੋਣਗੇ ਜਿਹੜੇ ਦੇਸ਼।
ਪਰੇਸ਼ਾਨ ਤਾਂ ਹੁੰਦੇ ਹੀ ਆ ਜੀ ਸਾਰੇ ਫਿਰ।
ਤੁਹਾਡੇ ਕਹਿਣ ਭਾਵ ਹੈ ਕਿ 200 ਤੋਂ ਉੱਪਰ ਬੱਚੇ ਸੀ, ਕਿੰਨੀ ਕੁ ਉਮਰ ਦੇ ਸੀ?
ਉੱਪਰ ਤਾਂ ਮੈਂ ਦੇਖਿਆ ਜੀ, ਹਾਂ ਮੈਂ ਦੇਖਿਆ ਇੰਨੇ ਕੁ ਤਾਂ।
ਮਤਲਬ ਇਹ ਕੱਲ ਦੀ ਜਿਹੜੀ ਫਲਾਈਟ ਹੈ ਉਹਦੀ ਤੁਸੀਂ ਦੱਸ ਰਹੇ ਕਿਉਂਕਿ
ਕੱਲ੍ਹ ਦੀ ਜਿਹੜੀ 8:30 ਵਜੇ AC 042D ਆ, ਉਹਦੇ ਵਿੱਚ
ਹੂੰ ਹੂੰ
ਇੰਨੇ ਸੀਗੇ।
ਸੋ ਉਹਨਾਂ ਵਿੱਚੋਂ ਤਾਂ ਕਿਸੇ ਨੇ ਕਿਸੇ ਕਿਸਮ ਦਾ ਹੱਲਾ ਗੁੱਲਾ ਕੀਤਾ ਹੋਵੇ ਬਾਈ ਮਿਸਟੇਕ ਪੁਲਿਸ ਅਫਸਰ
ਨਹੀਂ ਜੀ, ਨਾ ਆਪਾਂ ਕੀਤਾ ਨਾ ਕਿਸੇ ਨੇ ਉਹਨਾਂ ਨੇ ਕੀਤਾ,
ਕੋਈ, ਮੈਂ ਕਿਹਾ ਹੋਰ ਹਰਵਿੰਦਰ ਨਾਂ ਦਾ ਪੈਸੇਂਜਰ ਹੋਵੇ ਉੱਥੇ ਸ਼ਾਇਦ ਜਹਾਜ਼।
ਪਤਾ ਨਹੀਂ ਜੀ, ਮੈਨੂੰ ਤਾਂ ਪਤਾ ਨਹੀਂ ਹੋਣਾ ਨਾ, ਮੇਰੇ ਨਾਲ ਪਰ ਆਹ ਕੁਛ ਹੋ ਗਿਆ।
ਹਰਵਿੰਦਰ ਜੀ, ਤੁਸੀਂ ਡਿਊਟੀ ਫ੍ਰੀ ਤੋਂ ਕੁਝ ਬਾਏ ਕੀਤਾ ਸੀ?
ਮੈਂ ਵੀਰੇ ਕੁਛ ਨਹੀਂ ਬਾਈ ਕੀਤਾ
ਹੂੰ ਹੂੰ
ਕੋਈ ਇਹੋ ਕੁਛ ਤੁਸੀਂ, ਕਿਉਂਕਿ ਪਹਿਲਾਂ ਵੀ ਆਪ ਜੀ ਦਾ ਲੰਬੀ ਉਮਰ ਹੋ ਚੁੱਕੀ ਹੈ ਜੀ ਇਸ ਵੇਲੇ, ਕੋਈ ਪਹਿਲਾਂ ਵੀ ਤੁਹਾਡੇ ਕਿੰਨੇ ਤਜਰਬੇ ਨੇ ਜਹਾਜ਼ 'ਚ ਜਾਣ ਦੇ, ਕੋਈ ਇਹੋ ਜਿਹਾ ਜਿਹੜਾ ਤੁਹਾਨੂੰ ਲੱਗਿਆ ਹੋਵੇ ਇਸ ਵਾਰੀ ਕੁਛ ਆਹ ਮੈਨੂੰ ਇੱਕ ਲਈ ਕਰਿਆ ਜਾਂਦਾ?
ਵੀਰੇ। ਦੇਖ ਹੁਣ ਬੰਦਾ ਪਰਫਿਊਮ ਪਰਫਾਮ ਤਾਂ ਲੈਂਦਾ ਹੀ ਆ ਨਾ, ਦਲ ਕੋਲ ਥੋੜਾ ਲੈਣਾ ਆਪਾਂ ਨੇ।
ਜੀ ਜੀ
ਜੀ ਜੀ, ਨੋ ਆਈ ਅੰਡਰਸਟੈਂਡ, ਜ਼ਿੰਮੇਵਾਰ ਬੰਦੇ ਹੋ ਔਰ ਤੁਸੀਂ ਆਪਣੇ ਪੂਰੇ ਪਰਿਵਾਰ ਦੇ ਨਾਲ।
ਜੀ। ਕਿਉਂਕਿ ਇੱਕ ਵਾਰੀ ਵਿਨੀਪੈਗ ਤੋਂ ਚੜ੍ਹੇ ਸੀਗੇ ਆਪਣੇ 2019 ਦੇ ਵਿੱਚ, ਹੁਣ ਮੈਂ ਦੇਖਦਾ ਹੀ ਪਿਰਤਪਾਲ ਸਿੰਘ ਸੀ, ਉਹਨਾਂ ਦਾ ਵੀ ਆਲਮੋਸਟ ਤੁਹਾਡੇ ਵਾਂਗੂ ਹੀ ਕੇਸ ਜਿਹਾ ਸੀਗਾ। ਉਹਨਾਂ ਨੇ ਕੀ ਕੀਤਾ ਸੀਗਾ, ਉਹਨਾਂ ਨੇ ਡਿਊਟੀ ਫ੍ਰੀ ਤੋਂ ਸ਼ਰਾਬ ਲਈ ਤੇ ਉਹਨਾਂ ਨੂੰ ਜਹਾਜ਼ 'ਚ ਬੈਠਣ ਸਾਰ ਹੀ ਕਹਿੰਦੇ ਕਿ ਮੈਨੂੰ ਸ਼ਰਾਬ ਦਿਓ, ਨਹੀਂ ਮੈਂ ਆਪਦੇ ਲਈ ਖੋਲ੍ਹ ਲੈਣਾ। ਉਹਨੂੰ ਲਾਤਾ ਸੀ ਉਦੋਂ।
ਉਹ ਵੀਰੇ ਕੰਮ ਨਹੀਂ ਹੈਗਾ ਆਪਣੇ ਕੋਲ
ਮੈਂ ਤਾਂ ਤੁਹਾਨੂੰ ਪੁੱਛਦਾ ਬਾਈ, ਤੁਸੀਂ ਤਾਂ ਨਹੀਂ ਡਿਊਟੀ ਫ੍ਰੀ ਤੋਂ ਕੁਝ ਲਿਆ ਸੀਗਾ?
ਨਾ ਬਈ ਨਾ, ਆਪਾਂ ਏਦਾਂ ਦਾ ਨਹੀਂ ਹੈ।
ਜੀ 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 ਜੀ।
ਸੋ ਹਰਵਿੰਦਰ ਜੀ, ਤੁਸੀਂ ਫਿਰ ਉੱਥੇ ਆਣ ਕੇ ਕਾਊਂਟਰ ਤੇ ਗੱਲ ਨਹੀਂ ਕੀਤੀ ਕਿ ਪੁਲਿਸ ਅਫਸਰ ਨੂੰ ਕਿਹਾ, ਰਿਕਵੈਸਟ ਨਹੀਂ ਕੀਤੀ ਕਿ ਮੈਂ
ਮੇਰੀ ਕਿਸੇ ਨੇ ਗੱਲ ਨਹੀਂ ਸੁਣੀ ਜੀ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ, ਤਾਂ ਹੀ ਮੈਂ ਆਪਣੇ ਪ੍ਰੋਗਰਾਮ ਤੇ ਆਇਆ। ਮੈਂ ਸਾਰੇ ਲੋਕਾਂ ਨੂੰ ਕਹਿਣਾ ਬਈ ਵੀਰੇ ਏਅਰ ਕੈਨੇਡਾ ਦੀ ਟਿਕਟ ਨਾ ਲਿਓ, ਜੇ ਲੈਣੀ ਵੀ ਆ ਤਾਂ ਆਪਦਾ ਸੋਚ ਸਮਝ ਕੇ ਲਿਓ। ਇਹ ਆਹ ਕੁਛ ਕੁੱਤੇ ਖੁਣੀ ਕਰਦੇ ਤੁਹਾਡੇ ਨਾਲ, ਉਹ ਤੁਹਾਡੇ ਨਾਲ ਹੁੰਦੀ ਆ ਮੌਕੇ ਤੇ, ਤੁਹਾਡੇ ਜ਼ਰੂਰੀ ਕੰਮ ਹੁੰਦੇ ਨੇ ਉੱਥੇ ਰਹਿ ਜਾਣੇ ਨੇ।
ਹੁਣ ਤੁਸੀਂ ਅੱਜ ਤੁਸੀਂ ਫਿਰ ਫਲਾਈਟ ਦੁਬਾਰਾ ਤੁਸੀਂ ਫਿਰ ਜਦ ਕੱਲ ਦੇ ਤੁਸੀਂ ਜਦ ਉਤਰੇ ਉਦੋਂ ਦਾ ਤੁਸੀਂ ਕੰਟੈਕਟ ਕੀਤਾ, ਏਅਰਲਾਈਨ ਦੇ ਨਾਲ ਸੰਪਰਕ ਕੀਤਾ?
ਨਹੀਂ ਜੀ, ਮੈਂ ਤਾਂ ਵਕੀਲ ਨਾਲ ਕੀਤਾ ਸੀ, ਮੈਂ ਵਕੀਲ ਨੂੰ ਆਪਦਾ ਬੋਰਡਿੰਗ ਪਾਸ ਦੇਤਾ, ਅਸੀਂ ਕੇਸ ਠੋਕ ਦੇਣਾ ਇਹਨਾਂ ਤੇ ਬਸ। ਮੈਨੂੰ ਦੇਣ ਇਹ ਪ੍ਰੂਫ ਦੇਣ ਮੇਰਾ, ਮੈਂ ਹਾਂ ਮੈਂ ਆਮ ਡਰੰਕ, ਮੈਨੂੰ ਦੇਣ ਪ੍ਰੂਫ ਕੋਈ।
ਤੁਹਾਡੇ ਜੋ ਤੁਸੀਂ ਕਾਲ, ਤੁਹਾਡਾ ਵਕੀਲ ਹੀ ਲੁੱਕ ਆਫਟਰ ਕਰ ਰਿਹਾ ਆਲਰੇਡੀ ਤੁਹਾਡੇ ਕੇਸ ਨੂੰ?
ਹਾਂਜੀ, ਕਰ ਰਿਹਾ, ਮੈਂ ਤਾਂ ਕਰ ਲਿਆ ਵਕੀਲ।
ਆਈ ਸੀ, ਮਤਲਬ
ਮੈਂ ਇਹਨਾਂ ਤੋਂ ਪੈਸੇ ਲਊਂਗਾ, ਆਉਣ ਜਾਣ ਦੇ ਵੀ ਲਊਂ, ਆ ਵੀ ਲਊਂ ਜਿਹੜੀ ਮੈਂ ਜਾਣਾ ਟਿਕਟ ਦੇ।
ਤੁਹਾਨੂੰ ਕੋਈ ਏਅਰਲਾਈਨ ਵੱਲੋਂ ਕੋਈ ਕਾਲ ਆਈ ਹੈ?
ਮੈਨੂੰ ਕੋਈ ਕਾਲ ਨਹੀਂ ਆਈ। ਮੈਂ ਸਵੇਰ ਦਾ, ਕੱਲ ਦਾ, ਰਾਤ ਦਾ, ਸਵੇਰ ਦਾ ਲੱਗਿਆ ਹੋਇਆ ਫੋਨ ਕਰਨ ਇਹਨਾਂ ਨੂੰ, ਏਅਰ ਕੈਨੇਡਾ ਨੂੰ।
ਹਾਂ ਹਾਂ।
ਇਹਨਾਂ ਨੇ ਮੇਰਾ ਇੱਕ ਵੀ ਫੋਨ ਨਹੀਂ ਚੱਕਿਆ। ਇਹ ਹੋਲਡ ਤੇ ਲਾ ਕੇ ਉੱਥੇ ਗਾਣੇ ਚਲਾਉਂਦੇ ਨੇ, ਚੱਲੀ ਜਾਂਦੇ ਨੇ ਉਹ ਰਿੰਗਟੋਨ ਜੀ।
ਆਈ ਸੀ। ਇਹ ਟਿਕਟ ਤੁਸੀਂ ਆਪ ਡਾਇਰੈਕਟ ਆਨਲਾਈਨ ਖਰੀਦੀ ਸੀ ਜਾਂ ਕਿਸੇ ਏਜੰਟ ਰਾਹੀਂ?
ਨਹੀਂ, ਆਨਲਾਈਨ ਖਰੀਦੀ ਸੀ। ਮੈਂ ਤੁਹਾਨੂੰ ਨੰਬਰ ਵੀ ਭੇਜ ਦਿੰਦਾ ਇਹਨਾਂ ਦਾ, ਜਿਹੜਾ ਮੈਨੂੰ ਉਹਨਾਂ ਨੇ ਏਅਰ ਕੈਨੇਡਾ ਦਾ ਕਾਰਡ ਜਿਹਾ ਦਿੱਤਾ ਵੀ ਇਹ ਤੇ ਫੋਨ ਕਰ ਲਈ। ਮੈਂ ਉਸੇ ਨੰਬਰ ਤੇ ਫੋਨ ਕਰ ਰਿਹਾ।
ਇਹ ਕਾਰਡ ਦਿੱਤਾ ਕਿ ਤੁਹਾਨੂੰ ਉੱਥੇ ਆਪਣੇ ਪੁਲਿਸ ਅਫਸਰ ਨੇ?
ਹਾਂਜੀ।
ਕਿ ਤੁਸੀਂ ਆਪਣਾ ਆਬਜੈਕਸ਼ਨ ਜਿਹੜਾ ਹੈ ਤੁਸੀਂ ਇਸ ਏਅਰਲਾਈਨ ਦੇ ਨਾਲ ਕਰ ਲਓ।
ਹਾਂ, ਏਅਰ ਕੈਨੇਡਾ ਦਾ ਕਾਰਡ ਆ ਉਹ, ਉਹਦੇ ਥੱਲੇ ਨੰਬਰ ਇਹਨਾਂ ਨੇ ਹਾਈਲਾਈਟ ਕੀਤਾ ਹੋਇਆ।
ਹੂੰ ਹੂੰ ਹੂੰ
ਮੈਂ ਤੁਹਾਨੂੰ ਫੋਟੋ ਭੇਜ ਦਿੰਦਾ WhatsApp ਤੇ। ਮੈਂ ਉਸ ਨੰਬਰ ਤੇ ਕਾਲਾਂ ਕਰ ਕਰਕੇ ਹੰਬ ਗਿਆ, ਕੋਈ ਫੋਨ ਨਹੀਂ ਚੱਕਦਾ। 2 ਘੰਟੇ, ਮੈਂ 3 ਘੰਟੇ ਵੀ ਲਾ ਕੇ ਪਿਆ ਰਿਹਾ ਕੋਲੇ ਫੋਨ ਨੂੰ, ਚੱਕੇ ਨਹੀਂ।
ਹਾਲ ਤੱਕ ਕੋਈ ਵੀ ਤੁਹਾਨੂੰ ਕਾਲ ਨਹੀਂ ਆਈ?
ਨਹੀਂ ਆਈ। ਹੁਣ ਮੇਰੀ ਇਹ ਰਿਟਰਨ ਟਿਕਟ ਸੀਗੀ, ਹੁਣ ਮੈਨੂੰ ਤਾਂ ਇਹ ਨਹੀਂ ਪਤਾ ਵੀ ਮੈਨੂੰ ਉਧਰੋਂ ਆਉਣ ਵੀ ਦੇਣਗੇ ਇਹ ਤੇ ਕਿ ਨਹੀਂ।
ਨਹੀਂ ਨਹੀਂ, ਐਸੀ ਗੱਲ ਨਹੀਂ, ਔਰ ਤੁਹਾਡਾ ਟ੍ਰਿਪ ਸੇਫ ਹੋਵੇ। ਹੁਣ ਤੁਸੀਂ ਅੱਜ ਜਾਣ ਦੀ ਤਿਆਰੀ 'ਚ ਹੋ? ਹੁਣ ਤੁਸੀਂ
ਮੈਂ ਤਿਆਰੀ ਆਈ, ਮੈਂ ਟਿਕਟਾਂ ਦੇ ਆਫਿਸ ਵਿੱਚ ਹੀ ਬੈਠਾ ਕਿਤੇ।
ਆਈ ਸੀ, ਠੀਕ ਹੈ ਜੀ।
ਮੈਂ ਟਿਕਟ ਆਲਰੇਡੀ ਲੈ ਲਈ ਆ, 92 ਲੈ ਕੇ ਚੱਲਿਆ ਮੈਂ ਹੁਣ, ਕਿਉਂਕਿ ਮੈਨੂੰ ਇਹ ਨਹੀਂ ਨਾ ਪਤਾ ਹਾਲੇ ਵੀ ਮੇਰੀ ਵਾਪਸੀ ਦੀ, ਜੇ ਇਹਨਾਂ ਨੇ ਇੱਧਰੋਂ ਜਾਣ ਦਿੱਤਾ ਚਲੋ ਕੈਂਸਲ ਕਰੇ ਦਿੱਤੀ, ਆਉਣ ਦੀ ਵੀ ਕੈਂਸਲ ਨਾ ਕਰਤੀ ਹੋਵੇ।
ਆਈ ਸੀ। ਤੁਸੀਂ ਆਪਣੇ ਵਕੀਲ ਦੇ ਨਾਲ ਸੰਪਰਕ ਕਰੋ ਔਰ ਇੱਕ ਮੁਸਾਫਰ ਹੈ, ਉਹਦੇ ਆਪਣੇ ਜਿਹੜੇ ਰਾਈਟਸ ਨੇ, ਤੁਸੀਂ ਉਹਨਾਂ ਨੂੰ ਆਪਣੇ ਰਾਈਟਸ ਨੂੰ ਵਰਤੋਂ ਵਿੱਚ ਲਿਆ ਸਕਦੇ ਹੋ, ਆਪਣੇ ਅਧਿਕਾਰਾਂ ਨੂੰ ਵਰਤੋ। ਔਰ ਹੁਣ ਸਾਨੂੰ ਇਹ ਨਹੀਂ ਪਤਾ ਕਿ ਹੋਇਆ ਕੀ, ਐਕਚੁਅਲੀ ਰੀਜ਼ਨ ਕੀ ਹੈ ਔਰ ਪੁਲਿਸ ਜੀ।
ਤੁਹਾਨੂੰ ਦੱਸ ਤਾਂ ਦਿੱਤਾ ਬਾਸੀ ਸਾਹਿਬ ਵੀ ਆਹ ਕੁਛ ਹੋਇਆ, ਹੁਣ ਦੁਬਾਰਾ ਦੁਬਾਰਾ ਕੀ ਕਰਾਂ?
ਨਹੀਂ, I understand, ਹਾਂ, I understand, ਕਿਉਂਕਿ ਅਸੀਂ ਜਦੋਂ ਰੇਡੀਓ ਤੇ ਗੱਲਬਾਤ ਕਰਦੇ ਹਾਂ ਤਾਂ ਅਸੀਂ I will make sure ਕਿ ਤੁਹਾਡਾ ਜਿਹੜਾ ਪੱਖ ਹੈ ਉਹ ਪੂਰਾ ਸੁਣਿਆ ਜਾਵੇ ਤੇ ਤੁਹਾਡਾ ਪੂਰਾ ਸਤਿਕਾਰ ਜਿਹੜਾ ਤੁਹਾਡਾ ਦੁੱਖ ਲੋਕਾਂ ਨੂੰ ਦੱਸਿਆ ਜਾਵੇ, ਜਿਸ ਕਰਕੇ ਸਾਨੂੰ ਵੀ ਇਸ ਚੀਜ਼ ਦਾ ਦੁੱਖ ਹੈ ਔਰ ਕਿੰਨੀ ਪਰੇਸ਼ਾਨੀ ਹੈ। ਤੁਸੀਂ ਬੱਚਿਆਂ ਨੂੰ ਛੱਡ ਕੇ ਗਏ ਹੋ ਔਰ ਬੱਚੇ ਜਿਹੜੇ ਨੇ ਉਹ ਸੋਚਦੇ ਹੋਣਗੇ ਕਿ ਸਾਡੇ ਫਾਦਰ ਸਾਹਿਬ ਐਨੀ ਟਾਈਮ ਜਿਹੜੇ ਆ ਉਹ ਫਲਾਈ ਕਰਨ ਵਾਲੇ ਆ। ਤਾਂ ਤੁਸੀਂ
ਬਾਸੀ ਸਾਹਿਬ, ਮੇਰਾ ਤਾਂ ਸਮਾਨ ਵੀ ਨਹੀਂ ਪਤਾ ਕਿੱਥੇ ਆ, ਮੈਨੂੰ ਉਹ ਵੀ ਉੱਥੇ ਚਲਿਆ ਗਿਆ ਉਸੇ ਪਲੇਨ 'ਚ, ਪਤਾ ਨਹੀਂ ਮੈਨੂੰ ਮਿਲੂ ਕਿ ਨਹੀਂ ਮਿਲੂ, ਮੈਨੂੰ ਤਾਂ ਇਹ ਵੀ ਨਹੀਂ ਪਤਾ।
ਜਦੋਂ ਪੁਲਿਸ ਤੁਸੀਂ ਸੀਟ ਤੇ ਬੈਠੇ ਸੀ ਤੇ ਪੁਲਿਸ ਵਾਲੇ ਸਿੱਧਾ ਹੀ ਤੁਹਾਡੇ ਕੋਲੇ ਆ ਗਏ ਕਿ ਉਦੋਂ ਪਹਿਲਾਂ ਜਿਹੜਾ ਜਹਾਜ਼ ਦਾ ਸਟਾਫ?
ਸਿੱਧਾ ਮੇਰੇ ਕੋਲੇ ਆਏ ਨੇ ਜੀ, ਸਿੱਧਾ ਹੀ ਮੇਰੇ ਕੋਲੇ ਆਏ ਨੇ।
ਤੁਸੀਂ ਬਾਈ ਜੀ ਗੱਲ ਵੀ ਸੁਣੋ, ਵੀਰ ਜੀ ਬੇਨਤੀ ਆਪ ਜੀ ਨੂੰ, ਗੱਲ ਸੁਣੋ ਪਹਿਲਾਂ।
ਸੁਣਾਓ ਜੀ।
ਹਾਂਜੀ, ਆਪ ਜੀ ਦੀ ਕੋਈ ਪਹਿਲਾਂ ਉਹਨਾਂ ਨਾਲ ਇੰਟਰੈਕਸ਼ਨ ਹੋਈ ਵੀਰੇ ਕੁਛ ਜਹਾਜ਼ ਦਾ ਜਿਹੜਾ ਸਟਾਫ?
ਨਹੀਂ ਜੀ, ਕੁਛ ਨਹੀਂ ਹੋਇਆ।
ਅੱਛਾ, ਸਿੱਧੇ ਬਸ ਪੁਲਿਸ ਵਾਲੇ ਹੀ ਆਏ ਤੇ ਉਹਨਾਂ ਨੇ ਕਹਿਤਾ ਆ ਜਾਓ।
ਸਿੱਧੇ ਮੇਰੇ ਕੋਲੇ ਆਏ ਨੇ ਹੁਣ, ਸਿੱਧੇ ਮੇਰੇ ਕੋਲੇ ਆਏ ਨੇ 35 ਨੰਬਰ ਸੀਟ ਤੇ।
ਹੂੰ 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 ਆਈ ਸੀ।
ਬਸ।
ਕੋਈ ਤੁਸੀਂ ਕੋਈ ਉਦੋਂ ਮਤਲਬ ਕਿ ਤੁਹਾਡੇ ਨਾਲ ਪਰ ਕੋਈ ਨਹੀਂ ਸੀਗਾ, ਤੁਸੀਂ ਕੋਈ ਮੂਵੀ ਵੀ ਨਹੀਂ ਬਣਾ ਸਕੇ ਹਨਾ?
ਨਹੀਂ ਨਾ ਜੀ, ਮੈਂ ਮੇਰੇ ਤੋਂ ਕੁਛ ਨਹੀਂ ਮੈਂ ਬਣਾਇਆ ਨਾ ਬਣਿਆ। ਮੈਂ ਤਾਂ ਉਹਨਾਂ ਨੂੰ ਇਹ ਨਹੀਂ ਪੁੱਛਿਆ ਵੀ ਗੱਲ ਕੀ, ਉਹਨੂੰ ਬਾਹਰ ਜਾ ਕੇ ਪੁੱਛਿਆ ਜਦੋਂ ਹੱਥ ਖੜੇ ਲਾਉਣ ਨੂੰ ਕਹਿੰਦੇ ਸੀ, ਮੈਂ ਕੀ ਹੋ ਗਿਆ ਦੱਸੋ ਜੀ।
ਕਹਿੰਦਾ you are not fly, you are drunk. ਆਹ ਕੋਈ ਗੱਲ ਹੁੰਦੀ ਸਾਲੀ?
ਨਹੀਂ, ਤੁਸੀਂ ਪੁਲਿਸ ਅਫਸਰ ਨੂੰ ਕਹਿਣਾ ਸੀ ਮੈਂ ਤੁਹਾਡੇ ਨਾਲ ਪੂਰਾ ਕੋਆਪਰੇਟ ਕਰਾਂ, ਤੁਸੀਂ ਹੈਂਡਕਫ ਕਿਉਂ ਕਰ ਰਹੇ ਹੋ ਜਦ ਮੈਂ ਪੂਰਾ ਕੋਆਪਰੇਟ ਕਰ ਰਿਹਾ?
ਮੈਂ ਕਿਹਾ ਉਹਨਾਂ ਨੂੰ, ਉਹ ਨਹੀਂ ਸੁਣਦੇ ਜੀ, ਉੱਥੇ ਕੁਛ ਨਹੀਂ ਆ ਇਹਨਾਂ ਨੇ ਜਿਹੜੇ, I don't know ਹੁਣ ਕੀ ਕਹਾਂ ਤੁਹਾਨੂੰ ਮੈਂ।
ਨਾ, I understand, ਅਸੀਂ ਤੁਹਾਡਾ ਕੰਸਰਨ ਜਿਹੜੇ ਆ ਸੀਰੀਅਸ ਲੈ ਰਹੇ ਹਾਂ ਔਰ ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਵੀ ਵਿਅਕਤੀ ਦੇ ਨਾਲ ਇਸ ਤਰ੍ਹਾਂ ਦਾ ਬਿਹੇਵ ਕੀਤਾ ਜਾਵੇ। ਔਰ ਜੋ
ਨਾ, ਮੈਂ ਤਾਂ ਵਕੀਲ ਕਰ ਲਿਆ ਮੈਂ ਆਪਦਾ, ਬਸ ਮੈਂ ਇਹਨਾਂ ਨਾਲ ਲੜੂੰਗਾ ਕੇਸ ਇਹ, ਮੈਂ ਹਟਣਾ ਹੀ ਨਹੀਂ।
ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਇਸ ਏਅਰਲਾਈਨ ਦੇ ਜਿਹੜੇ ਮੈਨੇਜਰ ਨੇ ਜਾਂ ਫਿਰ ਇਹ ਕੰਸਰਨਿੰਗ ਗੱਲਬਾਤ ਕੀਤੀ ਜਾਵੇ ਕਿ ਤੁਸੀਂ ਪੂਰਾ ਨਾਮ ਤੁਹਾਡਾ ਹਰਵਿੰਦਰ ਸਿੰਘ ਗਰਚਾ, ਠੀਕ ਹੈ ਜੀ।
ਹਾਂਜੀ, ਗੜਚਾ। ਹਾਂਜੀ, ਮੈਂ ਤੁਹਾਨੂੰ ਆਹ ਬੋਰਡਿੰਗ ਪਾਸ ਦੀ ਫੋਟੋ ਭੇਜ ਦਿੰਦਾ, ਸਾਰਾ ਕੁਝ ਭੇਜ ਦਿੰਦਾ।
ਪਲੀਜ਼ ਕਾਈਂਡਲੀ ਤੁਸੀਂ ਮੇਰੇ WhatsApp ਤੇ ਭੇਜ ਦਿਓ ਤਾਂ ਕਿ ਮੈਂ ਅੱਜ ਦੇ ਪ੍ਰੋਗਰਾਮ ਵਿੱਚ ਹੀ ਕੋਸ਼ਿਸ਼ ਕਰਦਾ ਕਿ ਏਅਰਲਾਈਨ ਦੇ ਕੰਸਰਨਿੰਗ ਜਿਹੜਾ ਸਾਡੇ ਡਿਪਾਰਟਮੈਂਟ ਜਾਂ ਉਹਨਾਂ ਗੱਲਬਾਤ ਕਰ ਸਕੀਏ ਔਰ ਤੁਹਾਨੂੰ ਅਸੀਂ ਇੱਕ ਘੰਟੇ ਦੇ ਵਿੱਚ ਵਿੱਚ ਕੋਸ਼ਿਸ਼ ਕਰ ਰਹੇ ਹਾਂ ਕਿ ਲਾਈਨ ਤੇ ਲਿਆਉਣ ਦੀ ਕਿ ਕੱਲ ਹੋਇਆ ਕੀ ਔਰ ਜਿਹੜੇ ਕਿ ਸਾਡੇ ਪੰਜਾਬੀਆਂ ਦੀ ਇਹ ਏਅਰਲਾਈਨ ਜਿਹੜੀ ਮਨਪਸੰਦ ਆ ਨੋ ਡਾਊਟ, ਔਰ ਫਲਾਈਟ ਜਿਹੜੀ ਆ ਭਰੀ ਜਾਂਦੀ ਭਰੀ ਆਉਂਦੀ ਆ, ਲੋਕਾਂ ਨੂੰ ਸਹੂਲਤਾਂ ਪ੍ਰੋਵਾਈਡ ਨੇ। ਪਰ ਤੁਸੀਂ ਪਹਿਲਾਂ ਵੀ ਏਅਰ ਕੈਨੇਡਾ ਵਿੱਚ ਸਫ਼ਰ ਕੀਤਾ ਹੋਵੇਗਾ ਇਸ ਏਅਰਲਾਈਨ ਵਿੱਚ, ਕਦੇ ਤੁਹਾਡੇ ਨਾਲ ਇਸ ਤਰ੍ਹਾਂ ਨਹੀਂ ਹੋਇਆ ਜਿਹੜਾ ਕਿ ਪਹਿਲੀ ਵਾਰੀ ਹੋਇਆ?
ਬਹੁਤ ਵਾਰੀ ਕੀਤਾ ਜੀ, ਬਹੁਤ ਵਾਰੀ, ਕਦੇ ਪ੍ਰੋਬਲਮ ਨਹੀਂ ਆਈ। ਹਾਂ, ਮੈਂ ਮਹਿੰਗੀ ਤੋਂ ਮਹਿੰਗੀ ਟਿਕਟ ਲਈ ਆ ਇਹਨਾਂ ਦੀ।
ਜੀ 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 ਜੀ।
ਮੈਂ ਕਦੇ ਹੋਰ ਚ ਗਿਆ ਹੀ ਨਹੀਂ। ਮੈਂ ਏਅਰ ਇੰਡੀਆ 'ਚ ਗਿਆ ਸੀ, ਮੈਂ ਉਹ ਵੀ ਛੱਡਤੀ ਸੀ, ਪਰ ਮੈਂ ਇਹਨਾਂ 'ਚ ਜਾਣ ਲੱਗਿਆ ਸੀ।
ਮਤਲਬ ਤੁਹਾਡੀ ਮਨਪਸੰਦ ਦੀ ਏਅਰਲਾਈਨ ਇੰਨੇ ਲੰਬੇ ਸਮੇਂ ਤੁਸੀਂ ਇਹ 'ਚ ਫਲਾਈ ਆਫਨ ਜਦੋਂ ਕਰਦੇ ਹੋ ਤਾਂ ਇਹ ਕੈਨੇਡਾ ਹੀ ਤੁਸੀਂ ਚੂਜ਼ ਕਰਦੇ ਹੋ।
ਹਾਂਜੀ,
ਇਹ ਤੁਹਾਡਾ ਪਹਿਲਾ ਇਹ ਐਕਸਪੀਰੀਅੰਸ ਜਿਹੜਾ ਹੋਇਆ ਜੋ ਤੁਸੀਂ ਸਾਡੇ ਨਾਲ ਸਾਂਝਾ ਕੀਤਾ।
ਅਸੀਂ ਕਦੇ ਵਕੇਸ਼ਨ ਤੇ ਵੀ ਜਾਂਦੇ ਹਾਂ, ਇਹਦੇ 'ਚ ਹੀ ਜਾਂਦੇ ਹਾਂ।
ਜੀ ਮਿਹਰਬਾਨੀ ਹਰਵਿੰਦਰ ਜੀ, ਬੜਾ ਸਾਨੂੰ ਅਫਸੋਸ ਹੈ ਔਰ ਜੋ ਤੁਸੀਂ ਦੱਸਿਆ ਉਹਦੇ ਮੁਤਾਬਕ ਸਾਡੇ ਸੁਣਨ ਵਾਲੇ ਸਰੋਤਿਆਂ ਨੇ, ਦੇਖਣ ਵਾਲੇ ਦਰਸ਼ਕਾਂ ਨੇ ਵੇਖਿਆ ਆ ਕਿ ਤੁਹਾਡੇ ਨਾਲ ਔਰ ਕਿੰਨਾ ਲੰਬਾ ਸਮਾਂ ਇੱਕ ਫਲਾਈਟ ਇੱਕ ਘੰਟਾ ਲੇਟ ਹੋਈ ਹੈ। ਦੂਜਾ, ਤੁਸੀਂ ਹਵਾਈ ਉਡਾਨ ਦੀ ਪਟੜੀ ਤੇ ਜਾਣ ਨੂੰ ਤਿਆਰ ਸੀ ਤਾਂ ਉਸ ਵੇਲੇ ਜਹਾਜ਼ ਜਿਹੜਾ ਆ ਉਸ ਦੇ ਵਿੱਚੋਂ ਤੁਸੀਂ ਕਹਿੰਦੇ ਕਿ ਮੇਰਾ ਲਗੇਜ ਜਿਹੜਾ ਹੈ, ਆਮ ਤੌਰ ਤੇ ਲਗੇਜ ਜਿੰਨਾ ਚਿਰ ਤੁਹਾਡਾ ਕੱਢਦੇ ਨਹੀਂਗੇ ਤਾਂ ਜਹਾਜ਼ ਜਿਹੜਾ ਆ ਉਹ ਨਹੀਂ ਹਵਾਈ ਉਡਾਨ ਜਿਹੜੀ ਭਰ ਸਕਦਾ।
ਪਹਿਲਾਂ
ਇਹ ਕਾਨੂੰਨ ਹੈ ਕਿ ਜਹਾਜ਼ ਦੇ ਵਿੱਚੋਂ ਮੈਨੂੰ ਲੱਗਦਾ ਕਿ ਤੁਹਾਡਾ ਸਮਾਨ ਜਿਹੜਾ ਹੈ ਇੱਥੇ ਪੀਰਸਨ ਤੇ ਹੀ ਪਿਆ ਹੋਣਾ।
ਨਹੀਂ BASSI ਸਾਹਿਬ, ਮੈਨੂੰ 2 ਘੰਟੇ ਉਹਨਾਂ ਨੇ ਥੱਲੇ ਜਿੱਥੇ ਬੈਲਟਾਂ ਚੱਲਦੀਆਂ ਨੇ ਉੱਥੇ ਖੜਾ ਕੇ ਰੱਖਿਆ, ਮੇਰਾ ਸਮਾਨ ਨਹੀਂ ਆਇਆ। ਮੇਰੇ ਕੋਲ ਇੱਕ ਹੈਂਡ ਬੈਗ ਸੀ, ਮੇਰੇ ਕੋਲ ਤਾਂ ਹੈ ਹੀ ਕੁਛ ਨਹੀਂ ਸੀ, ਇੱਕ ਹੈਂਡ ਬੈਗ ਸੀ,
ਸਰ ਤੁਸੀਂ ਮਤਲਬ ਇੱਕੋ ਹੀ ਹੈਂਡਬੈਗ ਕੈਰੀ ਕੀਤਾ?
ਉਹ ਵੀ ਜਮ੍ਹਾਂ ਕਰਾਤਾ ਸੀ ਮੈਂ ਉੱਥੇ ਵਿੱਚ ਹੀ, ਕਿਉਂਕਿ ਉਹਦੇ ਵਿੱਚ ਮੇਰੇ ਸ਼ੇਵਿੰਗ ਸ਼ੂਵਿੰਗ ਕਿੱਟ ਸੀਗੀ।
ਅੱਛਾ, ਤੁਹਾਡੇ ਕੋਲ ਸੂਟਕੇਸ ਨਹੀਂ ਸੀ ਕੋਈ?
ਨਾ।
ਇੱਕ ਛੋਟਾ ਹੈਂਡਬੈਗ ਸੀ ਜਿਹੜਾ
ਹਾਂ, ਮੇਰਾ ਤਾਂ ਉਹ ਵੀ ਨਹੀਂ ਮੈਨੂੰ ਮਿਲਿਆ, ਕਿੱਥੇ ਗਿਆ।
ਅੱਛਾ, ਇੱਕੋ ਹੀ ਹੈਂਡਬੈਗ ਸੀ, ਕੋਈ ਸੂਟਕੇਸ ਨਹੀਂ ਸੀਗਾ, ਤਾਂ ਉਹੀ ਤੁਸੀਂ ਜਿਹੜਾ ਆ ਉਹ ਚੈੱਕ ਇਨ ਕਰਾਤਾ।
ਉਹਦੀ ਫੋਟੋ ਹੀ ਭੇਜ ਦਿੰਦਾ ਤੁਹਾਨੂੰ।
ਇਹ ਸਾਨੂੰ ਡਾਕੂਮੈਂਟ ਜੇ ਤੁਸੀਂ ਚਾਹੁੰਦੇ ਹੋ, ਤੁਹਾਡੀ ਇੱਛਾ ਆ ਔਰ ਤੁਸੀਂ।
ਨਹੀਂ, ਮੈਂ ਭੇਜੂੰਗਾ।
ਹਾਂਜੀ, ਮਿਹਰਬਾਨੀ ਹਰਵਿੰਦਰ ਜੀ। ਮੈਨੂੰ ਬੜਾ ਦੁੱਖ ਹੈ ਕਿ ਜੋ ਤੁਹਾਡੇ ਨਾਲ ਹੋਇਆ, ਵੈਰੀ ਸੈਡ ਪਾਰਟ। ਹੁਣ ਤੁਸੀਂ ਆਪਣਾ ਅਗਲਾ ਟ੍ਰਿਪ ਜਿਹੜਾ ਆ ਉਸ ਨੂੰ ਆਪਣਾ ਸਹੀ ਸਲਾਮਤ ਤੁਹਾਡਾ ਹੋਵੇ ਔਰ ਅਸੀਂ ਆਸ ਕਰਦੇ ਹਾਂ ਕਿ ਸ਼ੁਭ ਯਾਤਰਾ ਦਾ ਸੰਦੇਸ਼ ਅਸੀਂ ਅਕਸਰ ਪੇਸ਼ ਕਰਦੇ ਹਾਂ।
ਨਹੀਂ BASSI ਸਾਹਿਬ, ਤੁਸੀਂ ਮੇਰੀ ਹੈਲਪ ਕਰੋ, ਤੁਸੀਂ ਮੈਨੂੰ ਦੱਸੋ ਸਮਾਂ।
ਸ਼ੁਭ ਯਾਤਰਾ।
ਮੈਂ ਹੁਣ ਵਕੀਲ ਸਾਹਿਬ ਕੋਲ ਜਾਣਾ ਲੈ ਕੇ ਸਾਰਾ ਕੁਛ। ਮੈਂ ਅੱਗੇ ਉਹਨੂੰ ਤਾਂ ਫੋਟੋ ਤਾਂ ਭੇਜਤੀਆਂ, ਪਰ ਹੁਣ ਮੈਂ ਲੈ ਕੇ ਚੱਲਿਆ। ਬਾਈ ਬਿਜੀ ਸੀਗਾ, ਕਹਿੰਦਾ ਆਪਾਂ ਮਿਲਦੇ ਹਾਂ, ਕੋਈ ਨਹੀਂ।
ਐਸੀ ਮਿਹਰਬਾਨੀ ਜੀ।
ਹੁਣ ਮੈਂ ਅੱਜ ਜਾਣਾ।
ਐਸੀ ਤੁਸੀਂ ਵਕੀਲ ਸਾਹਿਬ ਨਾਲ ਕਹਿੰਦੇ ਗੱਲ ਕਰ ਚੁੱਕੇ ਆ ਆਲਰੇਡੀ।
ਉਹ ਫੋਟੋਆਂ ਭੇਜੀਆਂ ਨੇ ਬਾਈ ਨੂੰ, ਉਹ ਕਹਿੰਦਾ ਸੀ ਮੇਰੇ ਕੋਲੇ ਆ ਜੀ।
ਐਸੀ ਤੁਸੀਂ ਕੰਸੈਂਟ ਨਹੀਂ ਦਿੱਤੀ ਉਹਨਾਂ ਨੂੰ ਪ੍ਰੋਸੀਡ ਕਰਨ ਦੀ ਕੇਸ।
ਹਾਂਜੀ,
ਓਕੇ ਜੀ, ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। Thank you ਜੀ, Thank you.
thank you. Help ਕਰਿਓ ਜੇ ਕਰ ਸਕਦੇ ਹੋ।
ਅੱਜ ਤੁਹਾਡੀ ਵੇਟ ਕਰਦੇ ਆ। ਤੁਸੀਂ ਬੋਰਡਿੰਗ ਕਾਰਡ ਅਤੇ ਆਪਣਾ ਜਿਹੜਾ ਤੁਹਾਡਾ ਹੈਂਡ ਬੈਗ ਹੈ, ਜਿਹੜਾ ਕਿ ਤੁਸੀਂ ਛੋਟੇ, ਤੁਹਾਡਾ ਟ੍ਰਿਪ ਬਹੁਤ ਛੋਟਾ ਸੀਗਾ, ਮਤਲਬ ਕੁਝ ਥੋੜੇ ਦਿਨਾਂ ਲਈ ਚੱਲੇ ਸੀ PUNJAB ਜਿਹੜਾ ਕਿ।
ਨਹੀਂ ਜੀ, ਮੈਂ ਆਉਣਾ ਸੀ ਅਪ੍ਰੈਲ ਵਿੱਚ,
ਹਾਂਜੀ,
ਅਪ੍ਰੈਲ ਵਿੱਚ ਆਉਣਾ ਸੀ ਵਾਪਸ।
ਮਤਲਬ ਤੁਸੀਂ ਬੈਗ ਛੋਟਾ 8 ਕਿਲੋ 8 ਉਹ ਲੈ ਕੇ ਚੱਲੇ ਸੀ, ਸਿਰਫ ਹੈਂਡ ਬੈਗ ਹੀ।
ਜਿਹੜੇ ਆਪਣੀਆਂ 5 ਪੈਂਟਾਂ 5 ਸ਼ਰਟਾਂ ਆਪਾਂ ਤਾਂ ਉਹੀ ਲੈ ਕੇ ਚੱਲੇ ਸੀ। ਆਪਾਂ ਕਿਹੜਾ ਲੋਕਾਂ ਦਾ ਸਮਾਨ ਲੈ ਜਾਣਾ, ਜਿਹੜੇ ਆਪਾਂ ਨੂੰ ਕੱਪੜੇ ਚਾਹੀਦੇ ਆ ਉਹ ਲੈ ਕੇ ਚੱਲੇ ਆ।
ਸਿਰਫ ਤੁਹਾਡਾ ਕੋਈ ਸੂਟਕੇਸ ਨਹੀਂ, ਸਿਰਫ ਹੈਂਡ ਬੈਗ ਹੀ ਤੁਸੀਂ ਕੈਰੀ ਕੀਤਾ।
ਨਾ ਹਾਂ,
ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਕਿਉਂਕਿ ਮੈਂ ਉੱਥੇ ਕਿਹੜਾ ਲੋਕਾਂ ਲਈ ਥੋੜ੍ਹਾ ਲੈ ਕੇ ਜਾਣਾ ਕੁਛ।
ਠੀਕ ਹੈ ਹਰਵਿੰਦਰ ਜੀ, ਮਿਹਰਬਾਨੀ, ਤੁਸੀਂ ਸਾਨੂੰ ਸਮਾਂ ਦਿੱਤਾ ਅਤੇ ਆਪਣੀ ਜਰਨੀ ਦਾ ਜੋ ਤੁਹਾਨੂੰ ਬੈਡ ਤੁਹਾਡਾ ਇਹ ਐਕਸਪੀਰੀਅੰਸ ਸੀਗਾ ਉਹ ਤੁਸੀਂ ਸਾਂਝਾ ਕੀਤਾ। ਮੈਂ ਕੋਸ਼ਿਸ਼ ਕਰ ਰਿਹਾ ਕਿ ਅਸੀਂ ਏਅਰਲਾਈਨ ਦੇ ਨਾਲ ਸੰਪਰਕ ਕਰ ਸਕੀਏ। ਮਿਹਰਬਾਨੀ, Thank you so much.
ਠੀਕ ਹੈ ਜੀ।
ਅਸੀਂ ਆਪਣੇ ਸਰੋਤੇ ਦੱਸ ਇਹ ਸੀ ਇੱਕ ਸਾਡੀ ਕਮਿਊਨਿਟੀ ਦੇ।